ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਸਾਉਣੀ ਸੀਜ਼ਨ ਸਟਾਰਟ ਹੋ ਗਿਆ। ਝੋਨੇ ਬਾਸਮਤੀ ਦੀਆਂ ਪਨੀਰੀਆਂ ਕਿਸਾਨ ਵੀਰਾਂ ਨੇ ਬੀਜਣੀਆਂ ਨੇ, ਮੱਕੀ ਬੀਜਣੀ ਆ, ਕਿਸੇ ਨੇ ਨਰਮੇ ਦੀ ਬਿਜਾਈ ਕਰਨੀ ਆ ਜਾਂ ਕਰ ਲਈ ਆ। ਇਸ ਸਮੇਂ ਜਿਹੜਾ ਮੁੱਖ ਤੌਰ 'ਤੇ ਝੋਨੇ ਦੀਆਂ ਕਿਸਮਾਂ ਬਾਰੇ ਜਾਂ ਬਾਸਮਤੀ ਦੀਆਂ ਕਿਸਮਾਂ ਬਾਰੇ ਗੱਲਬਾਤ ਹੋ ਰਹੀ ਹੈ। ਅਤੇ ਜਿਵੇਂ ਮੈਂ ਲਿਖਿਆ ਕਿ ਝੋਨੇ ਦੀ ਨਵੀਂ ਕਿਸਮ ਝਾੜ ਪੈਂਤੀ ਤੋਂ ਚਾਲੀ ਕੁਇੰਟਲ, ਇਹਦੇ ਬਾਰੇ ਵੀ ਜਿਹੜਾ ਪ੍ਰਚਾਰ ਹੈ, ਮੈਂ ਪਿਛਲੀ ਵਾਰ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਇਹਦੇ ਬਾਰੇ ਵੀ ਨਾਲ ਹੀ ਪ੍ਰਚਾਰ ਚੱਲ ਪੈਂਦਾ ਝੋਨੇ ਦੀਆਂ ਨਵੀਆਂ ਪ੍ਰਾਈਵੇਟ ਕਿਸਮਾਂ ਬਾਰੇ, ਅਤੇ ਕਿਸਾਨ ਵੀਰ ਵੀ ਅਟਰੈਕਟ ਹੋ ਜਾਂਦੇ। ਸੁਭਾਵਿਕ ਹੀ ਹੈ ਨਵੀਂ ਕਿਸਮ ਵੱਲ ਕਿ ਆਪਾਂ ਨੂੰ ਹੁੰਦਾ ਕਿ ਆਪਾਂ ਝਾੜ ਵੱਧ ਲਈਏ, ਮੁਨਾਫਾ ਚੰਗਾ ਹੋ ਜਾਊਗਾ। ਤਾਂ ਇਹਦੀ ਬਾਬਤ ਵਾਰ-ਵਾਰ ਵਾਰ-ਵਾਰ ਕਿੰਨੇ ਵਾਰੀ ਆਪਾਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਪੀ ਆਰ ਕਿਸਮਾਂ, ਬਾਸਮਤੀ ਦੀਆਂ ਕਿਸਮਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਕਿਸਮਾਂ ਨੇ, ਪੀ ਏ ਯੂ ਲੁਧਿਆਣਾ ਦੀਆਂ ਜਾਂ ਆਈ ਸੀ ਆਰ ਦੀਆਂ, ਝੋਨੇ ਦੀਆਂ, ਬਾਸਮਤੀ ਦੀਆਂ ਸ਼ਾਨਦਾਰ ਕਿਸਮਾਂ, ਸਰਕਾਰੀ ਰੇਟ 'ਤੇ ਆਪਾਂ ਨੂੰ ਬੀਜ ਉਹਦਾ ਮਿਲਦਾ। ਫਿਰ ਪ੍ਰਾਈਵੇਟ ਵੱਲ ਆਪਾਂ ਅਟਰੈਕਟ ਕਿਉਂ ਹੋਣਾ? ਝੋਨਾ ਅਤੇ ਕਣਕ ਹੀ ਤਕਰੀਬਨ ਮੈਂ ਦੇਖ ਮਤਲਬ ਕਈ ਵਾਰ ਐਨਾਲਾਈਜ਼ ਕਰਕੇ ਦੇਖੀਦਾ, ਐਨਾਲਿਸਿਸ ਇਸ ਗੱਲ ਦੀ ਕਰੀਦੀ ਆ ਕਿ ਕਣਕ ਝੋਨੇ ਦਾ ਬੀਜ ਹੈ ਜਿਹੜਾ ਉਹ ਉਹੀ ਵੱਡੇ ਪੱਧਰ 'ਤੇ ਜਿਹੜਾ ਬੀਜ ਆ ਉਹ ਕਿਸਾਨ ਦੇ ਹੱਥ 'ਚ ਰਿਹਾ, ਬਾਕੀ ਸਾਰਾ ਜਿਹੜਾ ਹੈਗਾ ਤੁਸੀਂ ਪ੍ਰਾਈਵੇਟ ਬੀਜ ਖਰੀਦਣਾ ਪੈਂਦਾ। ਪ੍ਰਾਈਵੇਟ ਦੇ ਵਿੱਚ ਵੀ ਹਾਈਬ੍ਰਿਡ ਜ਼ਿਆਦਾ ਆਉਣ ਲੱਗ ਪਏ ਅਤੇ ਹਾਈਬ੍ਰਿਡ ਦਾ ਬੀਜ ਤੁਸੀਂ ਖੁਦ ਤਿਆਰ ਨਹੀਂ ਕਰ ਸਕਦੇ, ਤਾਂ ਹੀ ਉਹ ਜਿਹੜਾ ਹਰ ਸਾਲ ਤਿਆਰ ਨਵਾਂ ਹੁੰਦਾ, ਉਹਦੇ ਤਿਆਰ ਕਰਨ 'ਤੇ ਵੀ ਖਰਚਾ ਵੱਧ ਹੁੰਦਾ, ਬੀਜ ਵੀ ਤੁਹਾਨੂੰ ਮਹਿੰਗਾ ਮਿਲਦਾ। ਪ੍ਰਾਈਵੇਟ ਦੇ ਵਿੱਚ ਇਹ ਹੁੰਦਾ ਕਿ ਜਿਵੇਂ ਨਵੀਂ ਕਿਸਮ ਹੈ, ਪੰਜ ਦਸ ਕਿਸਾਨਾਂ ਨੇ ਲਾ ਲਈ ਜਾਂ ਪੰਜ ਦਸ ਕਿਸਾਨਾਂ ਨੂੰ ਫਰੀ ਦੇ ਵਿੱਚ ਟਰਾਇਲ ਕਿਸੇ ਨੇ ਦੇ ਤਾ, ਉਹਨਾਂ ਨੇ ਅੱਗੇ ਮਸ਼ਹੂਰੀ ਕਰਤੀ, ਤਾਂ ਉਹ ਤੋਂ ਜਿਹੜੇ ਹੈਗੇ ਕਿਸਾਨ ਵੀਰ ਅੱਗੇ ਦੀ ਅੱਗੇ ਬੀਜ ਖਰੀਦਦੇ ਆ। ਜਦੋਂ ਬੀਜ ਅਵੇਲੇਬਲ ਪੰਜਾਹ ਬੰਦਿਆਂ ਵਾਸਤੇ ਸੌ ਬੰਦੇ ਜਾ ਕੇ ਬੀਜ ਮੰਗਦੇ ਆ ਤਾਂ ਉਹਦਾ ਰੇਟ ਡਬਲ ਹੋ ਜਾਂਦਾ। ਇਸ ਗੱਲ ਤੋਂ ਧਿਆਨ ਰੱਖਣ ਦੀ ਜ਼ਰੂਰਤ ਹੈ, ਇਸ ਗੱਲ ਤੋਂ ਗੁਰੇਜ਼ ਕਰਨ ਦੀ ਜ਼ਰੂਰਤ ਹੈ। ਮਾਫ ਕਰਨਾ, ਮੈਂ ਵਿੱਚ ਲਿਖਿਆ ਕਿ ਨਵੀਂ ਕਿਸਮ ਝਾੜ ਪੈਂਤੀ ਤੋਂ ਚਾਲੀ ਕੁਇੰਟਲ, ਉਹ ਮੈਂ ਤਾਂ ਹੀ ਕਰਕੇ ਲਿਖਿਆ ਕਿਉਂਕਿ ਜਿਹੜਾ ਇਹਦੇ ਵੱਲ ਕਿਸਾਨ ਵੀਰ ਜਿਹੜਾ ਹੈਗਾ ਅਟਰੈਕਟ ਹੋ ਕੇ ਇਹਨੂੰ ਦੇਖਦੇ ਆ, ਅਤੇ ਮੈਂ ਤੁਹਾਡੇ ਤੱਕ ਆਪਦੀ ਗੱਲ ਪਹੁੰਚਾਉਣੀ ਚਾਹੁੰਦਾ ਕਿ ਨਵੀਆਂ ਕਿਸਮਾਂ ਵੱਲ, ਗੈਰ ਪ੍ਰਮਾਣਿਤ, ਗੈਰ ਸਿਫਾਰਿਸ਼ ਜਿਹੜੀਆਂ ਕਿਸਮਾਂ ਨੇ, ਕਿਰਪਾ ਕਰਕੇ ਉਹਨਾਂ ਵੱਲ ਅਟਰੈਕਟ ਨਾ ਹੋਵੋ। ਜਿਹੜੀਆਂ ਆਪਾਂ ਨੂੰ ਕਿਸਮਾਂ ਰਿਕਮੈਂਡਡ ਵਰਾਇਟੀਆਂ ਨੇ। ਆਪਾਂ ਨੂੰ ਸਰਕਾਰੀ ਰੇਟ 'ਤੇ ਹਜੇ ਵੀ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਤੁਸੀਂ ਬੀਜ ਆ ਜਿਹੜੇ ਪੀ ਆਰ ਕਿਸਮਾਂ ਦੇ, ਬਾਸਮਤੀ ਦੇ ਪ੍ਰਾਪਤ ਕਰ ਸਕਦੇ ਹੋ ਅਤੇ ਫਿਰ ਤੁਸੀਂ ਤਿੰਨ ਚਾਰ ਸਾਲ ਆਪਦਾ ਬੀਜ ਉਹਦਾ ਬਣਾ ਕੇ ਜਿਹੜਾ ਹੈਗਾ ਵਰਤ ਸਕਦੇ ਆ ਅਤੇ ਨਾਲੇ ਆਪਣੀਆਂ ਦੇਖੀਆਂ ਪਰਖੀਆਂ ਉਹ ਜਿਹੜੀਆਂ ਕਿਸਮਾਂ ਨੇ ਉਹ ਤੁਸੀਂ ਲਾਓ ਜਿਹੜੀਆਂ ਪਿਛਲੇ ਸਾਲਾਂ 'ਚ ਪਰਖੀਆਂ ਹੋਈਆਂ ਨੇ। ਦੇਖੋ, ਜਿਹੜਾ ਮੀਡੀਆ ਦਾ ਬਾਜ਼ਾਰ ਹੈ, ਸੋਸ਼ਲ ਮੀਡੀਆ ਦਾ ਬਾਜ਼ਾਰ ਆਪਾਂ ਕਹਿ ਲਈਏ, ਇੱਥੇ ਤੁਹਾਨੂੰ ਬਹੁਤ ਤਰ੍ਹਾਂ ਦਾ ਸੌਦਾ ਮਿਲੂਗਾ, ਬਹੁਤ ਤਰ੍ਹਾਂ ਦਾ ਜਿਹੜਾ ਹੈਗਾ ਸੌਦਾ ਵੇਚਣ ਵਾਲੇ ਮਿਲਣਗੇ। ਉਹ ਤੁਹਾਡੀ ਮਰਜ਼ੀ ਹੈ, ਉਹ ਤੁਹਾਡੀ ਸਮਝ ਆ ਕਿ ਤੁਸੀਂ ਕਿਹੜਾ ਸੌਦਾ ਖਰੀਦਣਾ। ਪ੍ਰਚਾਰ ਜਿਹੜਾ ਹੈਗਾ ਤਕਨੀਕੀ ਪ੍ਰਚਾਰ ਵੀ ਤੁਹਾਨੂੰ ਮਿਲੂਗਾ, ਗੈਰ ਤਕਨੀਕੀ ਵੀ ਮਿਲੂਗਾ। ਇੱਥੋਂ ਤੱਕ ਜਿਹੜੀਆਂ ਚੀਜ਼ਾਂ ਵੇਚਣ ਵਾਲੇ ਉਹ ਚੀਜ਼ਾਂ ਦੀਆਂ ਹੁਣ ਸਿਫਾਰਸ਼ਾਂ ਕਰ ਰਹੇ ਆ ਕਿ ਤੁਸੀਂ ਜੀ ਪਨੀਰੀ ਦੇ ਉੱਤੇ ਇੰਨੇ ਗ੍ਰਾਮ ਆਹ ਸਪਰੇਅ ਕਰ ਦਿਓ, ਇੰਨੇ ਗ੍ਰਾਮ ਆਹ ਸਪਰੇਅ ਕਰ ਦਿਓ। ਵੱਖ ਵੱਖ ਤੁਹਾਨੂੰ ਜਿਹੜਾ ਹੈਗਾ ਲਿਖਤੀ ਦੇ ਵਿੱਚ ਜਾਂ ਜਿਹੜਾ ਹੈਗਾ ਇਹ ਪ੍ਰਚਾਰ ਮਿਲ ਜੂਗਾ। ਸੋ ਬੇਨਤੀ ਹੈ ਕਿ ਇਸ ਗੱਲ ਵੱਲ ਬੜੀ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ ਅਤੇ ਰਿਕਮੈਂਡਡ ਕਿਸਮਾਂ ਅਤੇ ਆਪਦਾ ਬੀਜ ਬਣਾ ਕੇ ਵੀ ਜਿਹੜਾ ਹੈਗਾ ਬੀਜੋ। ਤਿੰਨ ਚਾਰ ਸਾਲ ਆਪਾਂ ਉਹ ਬੀਜ ਸਕਦੇ ਹਾਂ। ਨਵੀਆਂ ਕਿਸਮਾਂ ਵੱਲ ਜ਼ਿਆਦਾ ਅਟਰੈਕਟ ਹੋਣ ਦੀ ਜ਼ਰੂਰਤ ਨਹੀਂ। ਮਹਿੰਗਾ ਤੁਸੀਂ ਬੀਜ ਲੈਂਦੇ ਆ, ਫਿਰ ਉੱਤੇ ਆਪਾਂ ਖਰਚਾ ਵੱਧ ਕਰ ਲੈਂਦੇ ਹਾਂ, ਤਾਂ ਇਸ ਚੀਜ਼ ਤੋਂ ਬ ਬਚੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।